ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ ਉਹ ਸੰਗਤਾਂ ਦੇ ਨਾਲ 10 ਮਿੰਟ ਵਾਸਤੇ ਬਚਨਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਗਤ ਜੋਤ ਜ਼ਹਰਾ ਜ਼ਹੂਰ ਹਾਜ਼ਰਾ ਹਜ਼ੂਰ, ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸ਼੍ਰੀਮਾਨ 108 ਸੰਤ ਬਾਬਾ ਕਨ੍ਹਈਆ ਸਿੰਘ ਜੀ ਤੋਂ ਵਰੋਸਾਏ ਹੋਏ ਮਹਾਂਪੁਰਖ ਸ਼੍ਰੀਮਾਨ 108 ਸੰਤ ਬਾਬਾ ਕਰਤਾਰ ਸਿੰਘ ਜੀ ਦੀ ਸਾਲਾਨਾ ਯਾਦ ਦੇ ਅੰਦਰ ਹੋ ਰਹੇ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀ ਭਰ ਰਹੀ ਸਮੂਹ ਗੁਰੂ ਰੂਪ ਗੁਰੂ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਵਿਦਵਾਨ ਮਹਾਂਪੁਰਖਾਂ ਨੇ ਆਪ ਜੀ ਦੇ ਨਾਲ ਬਚਨ ਸਾਂਝੇ ਕਰਨਾ ਕੀਤੇ ਨੇ, ਅਨੇਕਾਂ ਉਪਕਰਨਾਂ ਦੇ ਉੱਤੇ ਸਾਂਝ ਪਾਉਣੀ ਕੀਤੀ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਵੰਤ ਸਿੰਘ ਜੀ ਉਹ ਸਮੇਂ ਦੇ ਨਾਲ ਨਾਲ ਆਪਣੇ ਵਿਚਾਰ ਵੀ ਆਪ ਜੀ ਅੱਗੇ ਰੱਖ ਰਹੇ ਨੇ, ਪ੍ਰੇਰਿਤ ਵੀ ਕਰ ਰਹੇ ਨੇ। ਸੰਗਤ ਜੀ, ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਅੰਦਰ ਆਪਾਂ ਜੁੜ ਬੈਠੇ ਹਾਂ, ਉਹਨਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਅੰਦਰ ਸਤਿਗੁਰਾਂ ਦੀ ਕੀਰਤੀ ਕਰਨਾ ਕੀਤੀ ਤੇ ਕਰਾਉਣਾ ਵੀ ਕੀਤੀ। ਆਪ ਜੀ ਨੇ ਵੱਖ-ਵੱਖ ਵਿਦਵਾਨਾਂ ਪਾਸੋਂ, ਮਹਾਂਪੁਰਖਾਂ ਪਾਸੋਂ ਇਹ ਬਚਨ ਸਰਵਣ ਕਰਨਾ ਕੀਤੇ ਨੇ ਕਿ ਸੰਤ ਬਾਬਾ ਕਰਤਾਰ ਸਿੰਘ ਜੀ, ਜਿਨ੍ਹਾਂ ਦੇ ਉੱਤੇ ਸਤਿਗੁਰਾਂ ਦੀ ਐਡੀ ਬਖਸ਼ਿਸ਼ ਸੀ ਕਿ ਜਦੋਂ ਕੀਰਤਨ ਕਰਿਆ ਕਰਦੇ ਸਨ, ਸੁਣਨ ਵਾਲਾ ਵੀ ਮੰਤਰ ਮੁਗਧ ਹੋ ਜਾਇਆ ਕਰਦਾ ਸੀ। ਸਾਹਿਬ ਜੀ ਦੇ ਪਾਵਨ ਬਚਨ ਹਨ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਉਹਨਾਂ ਨੇ ਇਹਨਾਂ ਬਚਨਾਂ ਨੂੰ ਕਮਾਉਣਾ ਕੀਤਾ। ਅਵਸਥਾਵਾਂ ਕਿੰਨੇ ਪ੍ਰਕਾਰ ਦੀਆਂ ਨੇ। ਸੰਗਤ ਜੀ, ਇਹ ਰਾਹ ਜਿਹੜਾ ਬੜਾ ਔਖਾ ਹੈ। ਇਸ ਰਾਹ ਦੇ ਉੱਤੇ ਤੁਰਨ ਦੇ ਵਾਸਤੇ ਸਿਰ ਟਿਕਾਉਣਾ ਪੈਂਦਾ ਹੈ। ਤੇ ਮਹਾਂਪੁਰਖਾਂ ਨੇ ਇਸ ਨਗਰ ਦੇ ਵਿੱਚ ਰਹਿ ਕਰਕੇ ਦੂਰ ਦੂਰ ਤੱਕ ਗੁਰਮਤਿ ਦਾ ਪ੍ਰਚਾਰ ਕੀਤਾ, ਪ੍ਰਸਾਰ ਕੀਤਾ, ਸੰਗਤ ਨੂੰ ਗੁਰੂ ਦੇ ਨਾਲ ਜੋੜਨਾ ਕੀਤਾ। ਜਿਵੇਂ ਡਾਕਟਰ ਸੁਖਵੰਤ ਸਿੰਘ ਜੀ ਮਹਾਂਪੁਰਖ ਆਪ ਸੰਗਤ ਨਾਲ ਸਾਂਝੀ ਵਲਵਲਤਾ ਆਪਣੀ ਮਨ ਦੀ ਕਰ ਰਹੇ ਸਨ ਕਿ ਅੱਜ ਕੱਲ੍ਹ ਨਿੰਦਕ ਬਹੁਤ ਤੁਰ ਪਏ ਨੇ, ਕਿ ਜਿੱਥੇ ਵੀ ਨਿਗਾਹ ਮਾਰ ਲਓ, ਕੋਈ ਨਾ ਕੋਈ ਨਿੰਦਕ ਇਹੋ ਜਿਹਾ ਹੁੰਦਾ ਜਿਹੜਾ ਸਾਧੂਆਂ ਦੇ ਪ੍ਰਥਾਏ ਕਟਾਕਸ਼ ਕਰਦਾ ਹੈ, ਸੰਤਾਂ ਦੇ ਪ੍ਰਥਾਏ ਕੌੜੇ ਬਚਨ ਬੋਲਦਾ ਹੈ। ਮੈਂ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦਾ ਹਾਂ। ਇਹ ਮੈਂ ਨਹੀਂ ਕਹਿ ਰਿਹਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ, ਸੰਤ ਕੀ ਨਿੰਦਾ ਕਰੋ ਨਾ ਕੋਈ, ਜੋ ਨਿੰਦਾ ਕਰੇ ਤਿਸ ਕਾ ਪਤਨ ਹੋਈ। ਅਸੀਂ ਫੇਰ ਵੀ ਸਮਝਦੇ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਇਤਿਹਾਸ ਵਿੱਚ ਜ਼ਿਕਰ ਆਉਂਦਾ ਸੰਗਤ ਜੀ, ਸਤਿਗੁਰੂ ਜੀ ਮਿੱਠਣਕੋਟ ਦੀ ਧਰਤੀ ਤੇ ਜਾਂਦੇ ਨੇ। ਉੱਥੇ ਇੱਕ ਸੰਤ ਰਹਿੰਦਾ। ਇਤਿਹਾਸ ਵਿੱਚ ਉਸ ਸੰਤ ਦਾ ਨਾਮ ਆਉਂਦਾ ਮੀਆਂ ਮਿੱਠਾ।
ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਬੜੀ ਬਖਸ਼ਿਸ਼ ਉਹਦੇ ਤੇ ਹੈ। ਉਹਨੇ ਕਿੰਨੇ ਹੀ ਮੀਲ ਦੂਰ ਤੋਂ ਉਸ ਮੀਆਂ ਮਿੱਠੇ ਨੂੰ ਪਤਾ ਲੱਗ ਗਿਆ ਕਿ ਮੇਰੇ ਵੱਲ ਨੂੰ ਗੁਰੂ ਨਾਨਕ ਆ ਰਹੇ ਨੇ, ਤੇ ਹੰਕਾਰ ਭਰੇ ਬਚਨਾਂ ਨਾਲ ਬੋਲਦਾ ਹੈ। ਪਹਿਲੇ ਹੱਸਦਾ ਹੈ, ਫਿਰ ਆਪਣੇ ਚੇਲਿਆਂ ਨੂੰ ਕਹਿੰਦਾ, ਜਗਤ ਜੇਤੂ ਨਾਨਕ ਆ ਰਿਹਾ ਹੈ। ਇਹ ਬਚਨ ਉਸਨੇ ਆਖੇ, ਇਤਿਹਾਸ ਵਿੱਚ ਦਰਜ ਹੈ ਸੰਗਤ ਜੀ। ਜਗਤ ਜੇਤੂ ਨਾਨਕ ਆ ਰਿਹਾ ਹੈ, ਕੋਈ ਗੱਲ ਨਹੀਂ, ਆ ਲੈਣ ਦਿਓ, ਇਸ ਤਰ੍ਹਾਂ ਉਤਾਰ ਕੇ ਸੁੱਟ ਦਿਆਂਗਾ ਜਿਵੇਂ ਦੁੱਧ ਦੇ ਉੱਤੋਂ ਮਲਾਈ ਉਤਾਰੀ ਦੀ ਹੈ। ਹੁਣ ਇੱਕ ਸੰਤ ਇਹ ਵੀ ਹੈ, ਅਵਸਥਾ ਦੇਖੋ ਕਿਹੜੀ ਹੈ, ਨਾਮ ਇਹਨੇ ਵੀ ਜਪਿਆ, ਬੰਦਗੀ ਇਹਨੇ ਵੀ ਕੀਤੀ ਹੈ, ਪਰ ਸੰਗਤ ਜੀ ਦਾ ਵੇਦਾਂਤ ਦਾ ਜੋ ਸੰਕਲਪ, ਜੋ ਵੇਦਾਂਤ ਦੀ ਲਿਖਤ ਮਿਲਦੀ ਹੈ ਕਿ ਮਾਇਆ ਜਿਹੜੀ ਹੈ ਨਾ, ਉਹ ਹਰ ਇੱਕ ਨੂੰ ਸੰਤ ਦੀ ਅਵਸਥਾ ਤੱਕ ਪਹੁੰਚਣ ਨਹੀਂ ਦਿੰਦੀ। ਕਿਸੇ ਨੂੰ ਰਿੱਧੀਆਂ ਸਿੱਧੀਆਂ 'ਚ ਉਲਝਾ ਲਿਆ, ਕਿਸੇ ਨੂੰ ਪੂਜਾ ਪ੍ਰਤਿਸ਼ਠਾ 'ਚ ਉਲਝਾ ਲਿਆ। ਤੇ ਮੀਆਂ ਮਿੱਠਾ ਆਖਣ ਲੱਗਾ ਕਿ ਇਸ ਤਰ੍ਹਾਂ ਉਤਾਰ ਦਿਆਂਗਾ ਜਿਵੇਂ ਦੁੱਧ ਤੋਂ ਮਲਾਈ ਉਤਾਰੀ ਦੀ ਹੈ। ਤੇ ਇਧਰ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਖਿੜਖੜਾ ਕੇ ਹੱਸ ਪਏ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਆਖ ਰਹੇ ਨੇ, ਕਹਿੰਦੇ ਮਰਦਾਨਿਆ, ਜਿੱਥੇ ਅਸੀਂ ਚੱਲੇ ਆ ਨਾ, ਉੱਥੇ ਮੀਆਂ ਮਿੱਠਾ ਏ, ਬੜਾ ਕਰਾਮਾਤੀ ਹੈ, ਰਿੱਧੀਆਂ ਸਿੱਧੀਆਂ ਦਾ ਮਾਲਕ ਹੈ, ਤੇ ਉਹ ਆਖ ਰਿਹਾ ਹੈ ਕਿ ਜਗਤ ਜੇਤੂ ਨਾਨਕ ਆ ਰਿਹਾ ਹੈ, ਇਸ ਨੂੰ ਇਸ ਤਰ੍ਹਾਂ ਮੈਂ ਜਿਵੇਂ ਦੁੱਧ ਤੋਂ ਮਲਾਈ ਉਤਾਰੀ ਦੀ ਆ, ਉਤਾਰ ਕੇ ਪਾਸੇ ਰੱਖ ਦਿਆਂਗਾ। ਤੇ ਕਹਿੰਦੇ ਮਰਦਾਨਿਆਂ ਦੇਖੀ ਰੰਗ ਕਰਤਾਰ ਦੇ, ਮੀਆਂ ਮਿੱਠੇ ਨੂੰ ਇਸ ਤਰ੍ਹਾਂ ਨਿਚੋੜ ਕੇ ਰੱਖ ਦਿਆਂਗਾ ਜਿਵੇਂ ਨਿੰਬੂ ਨਿਚੋੜੀਦਾ ਹੈ। ਜਦੋਂ ਇਹ ਬਚਨ ਸਤਿਗੁਰੂ ਗੁਰੂ ਨਾਨਕ ਨੇ ਆਖੇ ਨਾ ਸੰਗਤ ਜੀ, ਮੀਆਂ ਮਿੱਠਾ ਉਸੇ ਹੀ ਵਕਤ ਡੰਡੌਤ ਕਰਨ ਲੱਗ ਗਿਆ। ਚੇਲੇ ਪੁੱਛਣ ਲੱਗੇ ਕਿ ਮੀਆਂ ਜੀ ਕੀ ਗੱਲ ਹੋਈ? ਤੇ ਸੰਗਤ ਜੀ ਮੀਆਂ ਮਿੱਠਾ ਆਖਣ ਲੱਗਾ, ਕਹਿੰਦਾ ਗੁਰੂ ਨਾਨਕ ਆਖਦਾ ਕਿ ਮੀਆਂ ਮਿੱਠੇ ਨੂੰ ਇਸ ਤਰ੍ਹਾਂ ਨਿਚੋੜ ਦਿਆਂਗਾ ਜਿਵੇਂ ਨਿੰਬੂ ਨਿਚੋੜੀਦਾ। ਮੇਰੇ ਮੁਰੀਦੋ, ਦੁੱਧ ਦੇ ਪਰੋਂ ਮਲਾਈ ਲਾਹ ਦਿੱਤੀ, ਦੁੱਧ ਫੇਰ ਵੀ ਕੰਮ ਆ ਜਾਂਦਾ, ਜੇਕਰ ਨਿੰਬੂ ਨਿਚੋੜ ਦਿੱਤਾ, ਨਿੰਬੂ ਨੇ ਕਿਸੇ ਕੰਮ ਦਾ ਨਹੀਂ ਰਹਿਣਾ।
ਬੋਲੇ ਸੋ ਨਿਹਾਲ।
ਇਹ ਅਵਸਥਾਵਾਂ ਨੇ। ਇੱਕ ਦੇਖੋ, ਜਿਵੇਂ ਗੁਰਬਾਣੀ ਦਾ ਬਚਨ ਹੈ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਜਿਨ੍ਹਾਂ ਦੇ ਕੋਲ ਨਾਮ ਰੂਪੀ ਧਨ ਹੈ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਬਾਬਤ ਇਹ ਬਚਨ ਨੇ, ਆਦ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਧ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਹੇ ਗੁਰੂ ਗੁਰੂ ਨਾਨਕ ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉੱਥੇ ਪਹੁੰਚੇ ਹੈ, ਮੀਆਂ ਮਿੱਠਾ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ। ਸੰਗਤ ਜੀ, ਮੈਂ ਇਹ ਗੱਲ ਇਸ ਕਰਕੇ ਸੁਣਾਈ ਹੈ, ਕਿੱਡੇ ਵੀ ਸੰਤ ਦੇ ਨਿੰਦਕ ਕਿਉਂ ਨਾ ਹੋਣ, ਕਿੱਡੇ ਵੀ ਸੰਤ ਦਾ ਲਿਬਾਸ ਪਾ ਕੇ ਦਿਖਾਵਾ ਕਰਨ ਵਾਲੇ ਕਿਉਂ ਨਾ ਹੋਣ, ਪਰ ਜਿਹੜੇ ਅਸਲ ਸੰਤ ਨੇ, ਕਮਾਈ ਵਾਲੇ ਸੰਤ ਨੇ, ਉਹਨਾਂ ਦੇ ਚਿਹਰੇ ਦਾ ਨੂਰ ਦੱਸ ਦਿੰਦਾ ਹੈ ਕਿ ਉਹਨਾਂ ਨੇ ਨਾਮ ਦੀ ਕਮਾਈ ਕਿੰਨੀ ਕੀਤੀ ਹੈ। ਮੈਂ ਜਦੋਂ ਮਹਾਂਪੁਰਖਾਂ ਦਾ ਸੰਤ ਬਾਬਾ ਗੁਰਬਚਨ ਸਿੰਘ ਜੀ ਦਾ ਆਪਰੇਸ਼ਨ ਹੋਇਆ, ਮੈਂ ਇਹਨਾਂ ਦੀ ਸਿਹਤਯਾਬੀ ਦੇ ਵਾਸਤੇ ਆਇਆ ਤੇ ਸੰਗਤ ਜੀ, ਮੈਂ ਆਪ ਹੈਰਾਨ, ਮਾਫੀ ਦੇਣੀ, ਇਹ ਮੈਂ ਕੋਈ ਇਹਨਾਂ ਤੇ ਸ਼ੰਕਾ ਨਹੀਂ ਕਰ ਰਿਹਾ, ਮੈਨੂੰ ਪਤਾ ਹੈ ਕਿ ਸੇਵਾ ਬਹੁਤ ਵੱਡੀ ਹੈ, ਸਿਮਰਨ ਬਹੁਤ ਵੱਡਾ ਹੈ। ਡਾਕਟਰ ਨੇ ਬੈੱਡ ਰੈਸਟ ਆਖਿਆ ਹੋਇਆ ਹੈ ਤੇ ਜਦੋਂ ਮੈਂ ਇਹਨਾਂ ਦੇ ਦਰਸ਼ਨ ਕੀਤੇ, ਚਿਹਰਾ ਦਗਦਾ ਹੋਇਆ। ਨਾਮ ਦਾ ਪ੍ਰਤਾਪ ਐਡਾ ਮਹਾਂਪੁਰਖਾਂ ਦੇ ਉੱਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਹ ਅਸਥਾਨ ਜਿਹੜਾ ਬਹੁਤ ਵੱਡਾ, ਇਤਿਹਾਸ ਦੇ ਵਿੱਚ ਇਸ ਸਥਾਨ ਦੀ ਬਹੁਤ ਵੱਡੀ ਜਗ੍ਹਾ ਹੈ। ਕਿਉਂ? ਇਸੇ ਅਸਥਾਨ ਤੋਂ ਕਾਰ ਸੇਵਾ ਆਰੰਭ ਹੋਈ। ਕਾਰ ਸੇਵਾ ਦੇ ਮਹਾਂਪੁਰਖਾਂ ਦੇ ਬਾਬਤ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਬਚਨ ਕਰਿਆ ਕਰਦੇ ਸਨ ਕਿ ਟਕਸਾਲ ਦੇ ਕੋਲ ਕੇਵਲ ਤੇ ਕੇਵਲ ਗੁਰਬਾਣੀ ਹੈ, ਗੁਰਬਾਣੀ ਦੀ ਸੰਥਿਆ ਹੈ, ਪਰ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਕੋਲ ਸੇਵਾ ਵੀ ਹੈ ਤੇ ਸਿਮਰਨ ਵੀ ਹੈ। ਇਹਨਾਂ ਦੇ ਕੋਲ ਸੇਵਾ ਵੀ ਹੈ, ਸਿਮਰਨ ਵੀ ਹੈ ਤੇ ਦੋਨੋਂ ਹੀ ਸਿੱਖੀ ਦੇ ਥੰਮ੍ਹ ਨੇ। ਤੇ ਇਹਨਾਂ ਮਹਾਂਪੁਰਖਾਂ ਨੇ ਉਸ ਸੇਵਾ ਤੇ ਸਿਮਰਨ ਨੂੰ ਸਾਂਭ ਕੇ ਰੱਖਿਆ, ਸੰਗਤਾਂ ਨੂੰ ਸੇਵਾ ਤੇ ਸਿਮਰਨ ਨਾਲ ਜੋੜਿਆ। ਬਾਬਾ ਕਰਤਾਰ ਸਿੰਘ ਜੀ ਦੇ ਬਚਨ ਚੇਤੇ ਆਉਂਦੇ ਨੇ। ਮੈਂ ਪਿਛਲੇ ਤੋਂ ਪਿਛਲੇ ਸਾਲ ਆਇਆ, ਪਿਛਲੇ ਸਾਲ ਨਹੀਂ ਆਇਆ ਗਿਆ।
ਤੇ ਜੋਗਿੰਦਰ ਸਿੰਘ ਜੀ ਉਹ ਸੁਸ਼ੋਭਿਤ ਨੇ ਮੰਚ ਦੇ ਉੱਤੇ। ਉਹ ਮੈਨੂੰ ਇੱਕ ਬਚਨ ਸੁਣਾਉਣ ਲੱਗੇ ਮਹਾਂਪੁਰਖਾਂ ਦਾ। ਕਹਿੰਦੇ ਮਹਾਂਪੁਰਖ ਨਾ ਜਦੋਂ ਕੀਰਤਨ ਕਰਦੇ ਸਨ, ਬਚਨ ਕਰਦੇ ਸਨ, ਆਮ ਹੀ ਬਚਨ ਕਰਿਆ ਕਰਦੇ ਸਨ ਕਿ ਸੰਗਤ ਦੇ ਵਿੱਚ ਜਿਹੜੇ ਬਚਨ ਸੁਣਨ ਵਾਲੇ ਨੇ, ਕੀਰਤਨ ਸੁਣਨ ਵਾਲੇ ਨੇ, ਉਹਨਾਂ ਦੇ ਵਿੱਚ ਇੰਨਾ ਕੁ ਵੀ ਕਿਣਕਾ ਮਾਤਰ ਵੀ ਹੰਕਾਰ ਨਾ ਰਹਿ ਜਾਵੇ ਕਿ ਮੈਂ ਤੇ ਇੰਨੀ ਦੇਰ ਬੈਠ ਕੇ ਕੀਰਤਨ ਸੁਣਿਆ, ਮੈਂ ਤੇ ਇੰਨੀ ਦੇਰ ਬੈਠ ਕੇ ਭਜਨ ਬੰਦਗੀ ਕੀਤੀ ਹੈ। ਉਹ ਸਾਖੀ ਕਿਵੇਂ ਹੈ? ਇੱਕ ਮੁਸਾਫਰ ਤੁਰਿਆ ਜਾਂਦਾ, ਰਸਤੇ ਦੇ ਵਿੱਚ ਸ਼ਮਸ਼ਾਨ ਘਾਟ ਆ ਜਾਂਦਾ ਤੇ ਉਹਦੇ ਪੈਰ ਦੇ ਵਿੱਚ ਇੱਕ ਹੱਡੀ ਚੁੱਭਦੀ ਹੈ ਮੁਰਦੇ ਦੀ, ਤੇ ਉਹ ਹੱਡੀ ਦਾ ਜੋ ਵਲਵਲਾ ਉਸ ਮੁਸਾਫਰ ਦੇ ਹਿਰਦੇ ਵਿੱਚ ਆਇਆ, ਉਹਨੇ ਉਹਨੂੰ ਪੰਕਤੀਆਂ ਦੇ ਵਿੱਚ, ਕਾਵਿ ਦੇ ਵਿੱਚ ਲਿਖ ਦਿੱਤਾ। ਉਹ ਕੀ ਲਿਖਦਾ ਹੈ? ਕਹਿੰਦਾ, ਹਮ ਰਾਹੋਂ ਸੇ ਗੁਜ਼ਰ ਰਹੇ ਥੇ, ਰਾਹੋਂ ਮੇਂ ਸ਼ਮਸ਼ਾਨ ਥੇ, ਪਾँव ਮੇਂ ਹੱਡੀ ਚੁਭੀ, ਹੱਡੀ ਕੇ ਜੇ ਅਰਮਾਨ ਥੇ। ਉਹ ਕਹਿੰਦਾ ਪਤਾ ਕੀ ਅਰਮਾਨ ਥੇ? ਮੈਨੂੰ ਸਮਝਾ ਰਹੀ ਸੀ ਉਹ ਹੱਡੀ, ਸੰਭਲ ਕੇ ਚੱਲ ਐ ਗਾਲਿਬ, ਕਭੀ ਹਮ ਵੀ ਸੁਲਤਾਨ ਥੇ।
ਵਾਹ।
ਇੱਕ ਦਿਨ ਸਾਡੀ ਵੀ ਮੰਜ਼ਿਲ ਉਹੀ ਹੋ ਜਾਣੀ ਹੈ। ਸੰਗਤ ਜੀ, ਸਾਡੇ ਪਰਿਵਾਰ ਦੇ ਉੱਤੇ, ਸਾਡੇ ਬਜ਼ੁਰਗਾਂ ਦੇ ਉੱਤੇ ਜਥੇਦਾਰ ਬਾਬਾ ਬਚਨ ਸਿੰਘ ਜੀ, ਸਾਡੀ ਦਾਦੀ ਮਾਂ ਮਾਤਾ ਰਤਨ, ਉਹਨਾਂ ਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਕੋਲ, ਸੰਤ ਬਾਬਾ ਸੇਵਾ ਸਿੰਘ ਜੀ ਦੇ ਕੋਲ ਰਹਿ ਕਰਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਬਹੁਤ ਸੇਵਾ ਕੀਤੀ। ਉਹਨਾਂ ਦੀ ਸੇਵਾ ਦੇ ਬਦੌਲਤ ਸਾਡੇ ਪਰਿਵਾਰ 'ਚ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਹੋਏ, ਮਹਾਂਪੁਰਖ ਬਾਬਾ ਜਰਨੈਲ ਸਿੰਘ ਜੀ ਹੋਏ, ਤੇ ਆਪ ਸੰਗਤਾਂ ਇਸ ਨਿਮਾਣੇ ਨੂੰ ਵੀ ਨਿਵਾਜਦੀਆਂ ਨੇ। ਇਹ ਸਾਰੀ ਕਿਰਪਾ ਮਹਾਂਪੁਰਖਾਂ ਦੀ ਹੈ। ਸੰਤ ਬਾਬਾ ਕਨ੍ਹਈਆ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਤੇ ਸੰਤ ਬਾਬਾ ਸੇਵਾ ਸਿੰਘ ਜੀ ਦੀ ਇਹ ਬਖਸ਼ਿਸ਼ ਹੈ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਨ ਹੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਦਾਸ ਜਿੱਥੇ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਤਾਈਂ ਨਮਸਕਾਰਾਂ ਕਰਦਾ, ਡੰਡੌਤ ਕਰਦਾ, ਉੱਥੇ ਸਤਿਗੁਰਾਂ ਦੇ ਤਾਈਂ ਇਹ ਅਰਦਾਸ ਕਰਦਾ, ਸਤਿਗੁਰੂ ਜੀ ਕਿਰਪਾ ਕਰਨੀ, ਜਿਵੇਂ ਮਹਾਂਪੁਰਖ ਬਾਬਾ ਕਨ੍ਹਈਆ ਸਿੰਘ ਜੀ ਨੇ, ਮਹਾਂਪੁਰਖ ਬਾਬਾ ਕਰਤਾਰ ਸਿੰਘ ਜੀ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਸੰਗਤਾਂ ਨੂੰ ਗੁਰੂ ਨਾਲ ਜੋੜਿਆ, ਸੇਵਾ ਨਾਲ ਜੋੜਿਆ। ਸਤਿਗੁਰੂ ਜੀ ਕਿਰਪਾ ਕਰਨੀ, ਅਜੋਕੇ ਸਮੇਂ ਅੰਦਰ ਸੰਤ ਬਾਬਾ ਗੁਰਬਚਨ ਸਿੰਘ ਜੀ ਦੇ ਸੀਸ ਤੇ ਮਿਹਰ ਭਰੇ ਹੱਥ ਰੱਖਣੇ। ਜੋ ਜੋ ਕਾਰਜ ਸੇਵਾਵਾਂ ਵੱਡੇ ਮਹਾਂਪੁਰਖ ਆਰੰਭ ਕਰਕੇ ਗਏ ਨੇ, ਉਹਨਾਂ ਸੇਵਾਵਾਂ ਨੂੰ ਆਪ ਜੀ ਨੇ ਆਪ ਸੀਸ ਤੇ ਰਹਿਮਤ ਭਰੇ ਹੱਥ ਰੱਖ ਕੇ ਸੰਪੂਰਨ ਕਰਵਾਉਣਾ। ਮੈਂ ਇੱਕ ਗੱਲ ਹਮੇਸ਼ਾ ਕਹਿੰਦਾ, 6 ਸਾਲ ਬਾਅਦ ਅਰਧ ਕੁੰਭੀ ਆਉਂਦੀ ਹੈ, 12 ਸਾਲ ਬਾਅਦ ਕੁੰਭ ਦਾ ਮੇਲਾ ਲੱਗਦਾ ਹੈ। ਇਹ ਆਮ ਗੱਲ ਪ੍ਰਚਲਿਤ ਹੈ ਕਿ ਉਸ ਸਮੇਂ ਇਸ਼ਨਾਨ ਕੀਤਿਆਂ ਮੁਕਤੀ ਮਿਲ ਜਾਂਦੀ ਹੈ। ਸੰਗਤ ਜੀ, ਮੈਨੂੰ ਨਹੀਂ ਪਤਾ ਮੁਕਤੀ ਮਿਲਦੀ ਕਿ ਨਹੀਂ ਮਿਲਦੀ, ਪਰ ਜੋ ਸੇਵਾ ਦਾ ਕੁੰਭ ਇਹਨਾਂ ਮਹਾਂਪੁਰਖਾਂ ਨੇ ਚਲਾਇਆ ਹੋਇਆ ਹੈ, ਇਸ ਸੇਵਾ ਦੇ ਕੁੰਭ ਵਿੱਚ ਸੇਵਾ ਸਿਮਰਨ ਕਰਕੇ ਸਾਨੂੰ ਜ਼ਰੂਰ ਮੁਕਤੀ ਮਿਲ ਜਾਵੇਗੀ, ਜ਼ਰੂਰ ਬਖਸ਼ਿਸ਼ ਹੋ ਜਾਵੇਗੀ। ਇਸ ਕਰਕੇ ਵੱਧ ਤੋਂ ਵੱਧ ਸੇਵਾ ਤੇ ਸਿਮਰਨ ਕਰੀਏ। ਅਖੀਰ ਵਿੱਚ ਦਾਸ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਦੇ ਬਚਨਾਂ ਨੂੰ ਦੁਹਰਾਉਂਦਾ ਹੋਇਆ ਸਮਾਪਤੀ ਕਰੇਗਾ। जिनका दिन मनाते हो उनका इरशादात भी समझो, जिनका दिन मनाते हो उनकी बात भी समझो। ਤਾਂ ਹੀ ਇਹ ਸਾਡੇ ਮਨਾਏ ਹੋਏ ਸਮਾਗਮ ਸਫਲੇ ਹੋਣਗੇ, ਜਦੋਂ ਅਸੀਂ ਮਹਾਂਪੁਰਖਾਂ ਦੇ ਸਿੱਖਿਆ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਦਾ ਯਤਨ ਕਰਾਂਗੇ। ਅੱਜ ਪ੍ਰਣ ਕਰਕੇ ਜਾਈਏ ਕਿ ਸੰਤ ਬਾਬਾ ਕਰਤਾਰ ਸਿੰਘ ਜੀ ਤੁਹਾਡਾ ਹੀ ਸਰੂਪ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ। ਅਸੀਂ ਇਹਨਾਂ ਦੇ ਅੱਗੇ ਹੋ ਕੇ ਪ੍ਰਣ ਕਰਦੇ ਹਾਂ, ਜੋ ਜੋ ਸਿੱਖਿਆਵਾਂ ਤੁਸੀਂ ਦੇ ਕੇ ਸਾਨੂੰ ਗਏ ਹੋ, ਸਾਡੀ ਝੋਲੀ 'ਚ ਪਾ ਕੇ ਗਏ ਹੋ, ਅਸੀਂ ਉਹਨਾਂ ਸਿੱਖਿਆਵਾਂ ਤੇ ਅੱਜ ਤੋਂ ਚੱਲਣ ਦਾ ਯਤਨ ਕਰਾਂਗੇ। ਜਿਸ ਦਿਨ ਸੰਗਤ ਜੀ ਅਸੀਂ ਇਹ ਪ੍ਰਣ ਕਰ ਲਿਆ, ਸਾਡਾ ਆਇਆ ਹੋਇਆ ਜੀਵਨ ਸਫਲਾ ਹੋਵੇਗਾ, ਇਸ ਸਮਾਗਮਾਂ ਵਿੱਚ ਕੀਤੀ ਹੋਈ ਸੰਗਤ ਸਫਲੀ ਹੋਵੇਗੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ, ਇਤਿਹਾਸ ਦੇ ਨਾਲ ਸਾਨੂੰ ਜੋੜਨਾ ਕੀਤਾ। ਬਹੁਤ ਬਹੁਤ ਧੰਨਵਾਦ ਇਸ ਪਾਵਨ ਸਥਾਨ ਵੱਲੋਂ, ਸਮੁੱਚੀ ਸੰਗਤ ਵੱਲੋਂ। ਹੁਣ ਸਾਡੇ ਵਿੱਚ ਸਤਿਕਾਰਯੋਗ ਸੰਤ ਸਤਨਾਮ ਸਿੰਘ ਜੀ ਮਜ਼ਾਰੀ ਵਾਲੇ, ਉਹ ਸੰਗਤਾਂ ਦੇ ਦਰਸ਼ਨ ਕਰਨਗੇ 5 ਮਿੰਟ ਵਾਸਤੇ। ਉਹਨਾਂ ਤੋਂ ਉਪਰੰਤ ਸੰਤ ਬਾਬਾ ਮਹਾਂਵੀਰ ਵਾਲੇ, ਉਹ ਵੀ ਕੁਝ ਸਮੇਂ ਵਾਸਤੇ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਗੁਰਨਾਮ ਸਿੰਘ ਜੀ ਡੱਲੀ, ਉਹ ਵੀ ਸੰਗਤ ਵਿੱਚ ਹਾਜ਼ਰ ਹੋਏ ਆ। ਸ਼੍ਰੀਮਾਨ ਸੰਤ ਗੁਰਚਰਨ ਸਿੰਘ ਜੀ ਵੱਡੋਂ ਵਾਲੇ, ਉਹ ਵੀ ਸੰਗਤਾਂ ਦੇ ਵਿੱਚ ਹਾਜ਼ਰ ਨੇ। ਸਵਾਮੀ ਬਿਸ਼ਪ ਭਾਰਤੀ ਜੀ, ਉਹਨਾਂ ਨੂੰ ਵੀ ਜੀ ਆਇਆਂ। ਸਾਡੇ ਬਹੁਤ ਹੀ ਸਤਿਕਾਰਯੋਗ ਵੈਦ ਜੋਗਿੰਦਰ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ, ਉਹ ਵੀ ਸੰਗਤ ਵਿੱਚ ਹਾਜ਼ਰ ਹੋਇਆ। ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਦੇ ਪਾਵਨ ਚਰਨਾਂ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਧਰਤੀ ਤੋਂ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ, ਉਹ ਵੀ ਸੰਗਤ ਵਿੱਚ ਹਾਜ਼ਰ ਹੋਇਆ। ਸਾਡੇ ਸਿੱਖ ਕੌਮ ਦੇ ਮਹਾਨ ਵਿਦਵਾਨ ਢਾਡੀ ਜਥਾ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹ ਵੀ ਆਪਣੇ ਜਥੇ ਸਮੇਤ ਸੰਗਤ ਵਿੱਚ ਹਾਜ਼ਰ ਹੋਇਆ। ਬਹੁਤ ਬਹੁਤ ਧੰਨਵਾਦ। ਹੁਣ ਸੰਤ ਸਤਨਾਮ ਸਿੰਘ ਜੀ 5 ਮਿੰਟ ਵਾਸਤੇ ਸੰਗਤਾਂ ਦੇ ਨਾਲ ਬਚਨਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅਲੱਗ-ਅਲੱਗ ਅਸਥਾਨਾਂ ਤੋਂ ਆਏ ਮਹਾਂਪੁਰਸ਼।